ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਅੱਜ ਵੀਡੀਓ ਮਾ। ਕੱਲ੍ਹ ਬਾਈ ਬਾਰਿਸ਼ ਹੋਈ ਕਾਫੀ, ਚਲੋ ਅੱਜ ਦਿਨ ਨਿਖਰ ਗਿਆ, ਹਵਾ ਦੇ ਬਚਾਓ ਰਿਹਾ ਬਾਈ। ਕਣਕਾਂ ਆਪਣੇ ਠੀਕ ਹੈ, ਗੜਿਆਂ ਗੁੜਿਆਂ ਦੇ ਬਚਾਓ ਹੈ ਆਪਣੇ। ਘਨੌਰ ਤੇ ਪਰਲੀ ਸਾਈਡ ਗੜਾ ਕਾਫੀ ਪਿਆ, ਘਨੌਰ ਨੂੰ ਥੋੜ੍ਹਾ ਹੀ ਹੈ। ਆਪਣੇ ਘਨੌਰ ਵਾਲੇ ਖੇਤ ਮਾ ਵੀ ਹੈ, ਪਰ ਜ਼ਿਆਦਾ ਨਹੀਂ, ਚਲੋ ਮਾੜਾ ਮੋਟਾ। ਆ ਕੇ ਲੱਦ ਲਿਆ ਬਾਈ ਬੰਦਾ ਆਪਣਾ ਡੰਗਰਾਂ ਵਾਸਤੇ। ਲੇਬਰ ਛਿੱਲ ਰਹੀ ਹੈ ਗੰਨਾ ਆਪਣੇ ਪਾ। ਰਸਤੇ ਪਰ ਤਾਂ ਆਪਣਾ ਗੰਨਾ ਹੀ ਆਪਣੇ ਪਾ ਲੱਗ ਗਏ ਰਸਤੇ ਕਰਕੇ। ਪਹਿਲਾਂ ਤਿੰਦਰ ਪਾ ਲੱਗ ਰਹੇ ਤੇ ਤਿੰਦਰ ਪਾ ਥੋੜ੍ਹਾ ਜਿਹਾ ਪਿੱਛੇ ਪਵਾ ਕੱਚੇ ਮਾ। ਮੌਸਮ ਖਰਾਬ ਕਰਕੇ ਆਪਣੀ ਲੇਬਰ ਇੱਟ ਵਾਲੀ ਵੀ ਨਹੀਂ ਆਈ। ਜਿੱਥੇ ਲੱਗ ਰਹੇ ਤੇ ਉੱਥੇ ਨਿਬੜੇ ਨਹੀਂ, ਮੀਂਹ ਕਰਕੇ 2 ਦਿਨ ਕੰਮ ਬੰਦ ਰਿਹਾ ਉਹਨਾਂ ਦਾ। ਕੱਲ੍ਹ ਲਿਆਏ ਤੇ ਆਪਾਂ ਰੇਤੇ ਕੀ ਟਰਾਲੀਆਂ, ਉਹ ਵੀ ਆਪਣੀ ਖੜੀਆਂ, ਤਾਰਨੀਆਂ ਅੰਦਰ ਲਾਵੇਂਗੇ ਇੱਧਰ। ਦੋ ਟਰਾਲੀਆਂ ਖੜੀਆਂ। ਮਸ਼ੀਨ ਕੱਢਾਂ, ਮਸ਼ੀਨ ਕੱਢ ਕੇ ਉਰੇ ਲਾਏਂਗੇ। ਇੱਧਰ ਬਣੇਗੇ ਆਪਣੇ ਮਕਾਨ, ਉਰੇ ਲੋੜ ਹੈ ਰੇਤੇ ਕੀ, ਆਪਾਂ ਉਰੇ ਤਾਰੇਂਗੇ। ਮਸ਼ੀਨ ਵਾਲੇ ਬੰਦੇ ਲੱਗ ਰਹੇ ਆਪਣੇ ਮਸ਼ੀਨ ਪਰ। ਸੋਨੀ, क्या कर रहे हैं? ਡਿਸਟ੍ਰੀਬਿਊਟਰ ਲਾਇਆ ਕਿ ਆਰਮੀ ਡੋਰ ਲਾਇਆ? ਡਿਸਟ੍ਰੀਬਿਊਟਰ ਖੋਲ੍ਹਿਆ ਵਾ ਤਾਂ ਹੈ। ਲਾਓ, ਲਾਓ, ਕੱਢੋ ਮਸ਼ੀਨ ਬਾਹਰ, ਤਾਰੇਂ ਟਰਾਲੀਆਂ ਫਿਰ। ਹੋਰ ਸਿੰਟੂ? ਠੀਕ ਆ। ਹੈ ਨਾ? ਤਾਰ ਤੇ ਬਾਈ ਪੱਲੜ, ਰੇਤਾ ਦਬ ਗਿਆ ਆਂਦੇ ਆਂਦੇ ਬਾਰਿਸ਼ ਗੈਲ ਹੈ। ਰੇਤਾ ਦਬ ਗਿਆ। ਤਾਰਾਂ ਬਾਈ ਪੱਲੜ, ਬਣਾਈ ਜਗ੍ਹਾ, ਉੱਧਰ ਤਾਰੇਂਗੇ ਟਰਾਲੀਆਂ। ਤਾਰ ਰਹੇ ਆ ਬੰਦੇ ਆਪਣੇ, ਰੇਤਾ ਲਾਤਾ ਤਾ ਸੁਪਰ ਅੰਦਰ। ਜ਼ੋਰ ਤਾਂ ਨਹੀਂ ਲੱਗਦਾ?
ਜ਼ੋਰ ਲੱਗੇਗਾ ਕਿ ਨਹੀਂ?
ਹਾਂ, ਜ਼ੋਰ ਲਗਾ। ਇੱਕ ਉਤਾਰੋ, ਇੱਕ ਕੱਲ੍ਹ ਨੂੰ ਉਤਾਰੇਂਗੇ।
ਟਰਾਲੀ ਲਾਈ ਹੈ ਬਾਈ ਘੁਮਾ ਕੇ ਆਪਾਂ ਨੇ, ਟਾਕੀ ਲਾਈ ਹੈ ਇੱਧਰ। ਮੂਹਰੇ ਰਹਿ ਗਿਆ ਤਾ ਰੇਤਾ, ਪਿੱਛੇ ਕਰ ਲਿਆ ਤਾ ਥੋੜਾ ਜਿਹਾ, ਟਰੈਕਟਰ ਦਾਬੂ ਨਾ ਹੋਵੇ। ਮੰਜਾ ਖੋਲੇਂਗੇ, ਚਾਬੀ ਕਰ। ਉਹ ਦੂਏ ਟਰੈਕਟਰ ਮਾ ਹਾਲੈਂਡ ਮਾ ਪਿਆ ਪਾਨਾ, ਉਹ ਲੈ ਆਂਦਾ। ਬਸ ਉਹ ਅੰਦਰ ਤੋਂ ਬੈਲਟ ਹੈ, ਬਸ ਬਾਹਰ ਬਾਹਰ ਤੇ ਖੋਲ ਦੇ। ਖੋਲ ਲਿਆ ਬਾਈ, ਮੰਜਾ ਲੱਗ ਗਿਆ ਖੋਲਣ। ਹਥੌੜੀ ਲਿਆ ਅੰਦਰ ਦੇ। ਕੁੰਡੇ ਗੈਲ ਨਹੀਂ, ਮਾਰ ਥੱਲੇ ਮਾਰ। ਹਾਂ, ਉਰੇ ਮਾਰ। ਉਰੇ ਮਾਰ, ਉਰੇ ਮਾਰ, ਉਰੇ। ਤਾਰਤਾ ਬਾਈ ਬੰਦਿਆਂ ਨੇ ਰੇਤਾ, ਲੱਗ ਰਹੇ ਆ, ਮਾਰ ਰਹੇ ਆ ਝੱਟਾ। ਰਹਿਮਤ, ਰੇਤਾ ਤਾਰ ਰਿਹਾ। ਸਤਿ ਸ਼੍ਰੀ ਅਕਾਲ। ਇਹ ਫੋਨ ਨੂੰ ਦੇਖਿਆ ਵੀ ਸਤਿ ਸ਼੍ਰੀ ਅਕਾਲ ਲੱਗਿਆ ਕਰਨ। क्या कर रहे हैं? क्या कर रहे हैं? हैं? ਰੇਤੇ ਮੇਂ ਖੇਲ ਰਿਹਾ ਹੈ? ਰੇਤਾ ਤਾਰ ਰਿਹਾ ਕਿ ਖੇਲ ਰਿਹਾ? ਚਲ ਸਤਿ ਸ੍ਰੀ ਅਕਾਲ ਬੁਲਾ ਫਿਰ। ਰਹਿਮਤ, ਸਤਿ ਸ੍ਰੀ ਅਕਾਲ ਬੁਲਾ ਚੰਗਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਬਾਏ। ਬਾਏ ਤਾਂ ਕਰ ਦੇ ਫਿਰ। ਬਾਏ। ਤਾਰ ਰਹੇ ਆ ਬਾਈ ਰੇਤਾ, ਚੱਲ ਰਿਹਾ ਕੰਮ। ਇਹ ਠੇਕੇਦਾਰ ਹੈ ਆਪਣਾ, ਇਹ ਭੱਜ ਗਿਆ ਤਾਂ ਫੇਰ ਆ ਗਿਆ।
हाँ, ਭੱਜ ਗਿਆ हम।
ਲੈ, ਭੱਜ ਗਿਆ ਤਾਂ।
ਭੱਜ ਗਿਆ।
ਤੁਰਿਆ ਵੀ ਨਹੀਂ ਜਾਂਦਾ, ਵਜਨ ਚੱਕ ਕੇ। ਉਤਰ ਗਈ ਬਾਈ ਟਰਾਲੀ ਇੱਕ 18 ਫੁੱਟੀ, ਧੋਣ ਲੱਗੇ ਆ, ਪਾਣੀ ਮਾਰਦੇ ਆ ਗੈਲ ਕੀ ਗੈਲ। ਵਿੱਚ ਤੇ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਵਿੱਚ ਰਹੇ ਨਾ ਰੇਤਾ। ਪਹਿਲਾਂ ਵਿੱਚ ਤੇ ਧੋ ਕੇ ਫਿਰ ਡਾਲਾ ਲਾ ਕੇ, ਬਾਅਦ ਮੇਂ ਡਾਲਾ ਧੋ ਹੋ ਜਾਏਗਾ, ਹੈਂ। ਕਿਤੇ ਰਹੇ ਨਾ, ਅੱਛੀ ਤਰ੍ਹਾਂ ਸਾਫ਼ ਕਰ ਦੇ। ਕਰਦੇ ਆ ਬਾਈ ਟਰਾਲੀ ਧੋਆਈ। ਇੱਟਾਂ ਉੱਟਾਂ ਪੱਟਣੇ ਕਰਕੇ ਨਾ ਸਾਰਾ ਸਿਸਟਮ ਉਹ ਹੋਇਆ ਵਾ ਉੱਪਰ ਤਲੇ ਜੀ। ਕੁਛ ਮੀਂਹ ਪੈ ਗਿਆ ਕੱਲ, ਬਾਰਿਸ਼ ਹੋਣੇ ਕਰਕੇ ਇੱਟਾਂ ਉੱਟਾਂ ਨੇ ਜਗ੍ਹਾ ਬਲੌਕ ਕਰੀ ਵੀ ਹੈ। ਹੋ ਗਿਆ ਬਾਈ ਟਰੈਕਟਰ ਟਰਾਲੀ ਕੀ ਧੁਆਈ, ਬਸ ਥੋੜਾ ਜਿਹਾ ਕੰਮ ਰਹਿ ਗਿਆ। ਇੱਕ ਵਾਰੀ ਨਾ ਟਰਾਲੀ ਪਰ ਬਾਹਰ ਤੇ ਹੋਰ ਪਾਣੀ ਮਾਰ ਦੀਂ ਬਾਅਦ ਮਾ, ਹੈ, ਥੋੜਾ ਛਿੱਟਾ ਛੁੱਟਾ ਗਿਰਾ ਜਿਹੜਾ ਸਾਫ਼ ਹੋ ਜਾਏਗਾ, ਹੈ। ਦੂਈ ਟਰਾਲੀ ਤਾਰਾਂਗੇ ਬਾਈ ਕੱਲ ਨੂੰ ਆਪਾਂ, ਅੱਜ ਲੇਟ ਹੋ ਗਏ ਤੇ। ਪਹਿਲਾਂ ਕੰਪੈਨ ਖੜੀ ਤੀ ਉਰੇ, ਕੰਪੈਨ ਸਾਈਡ ਮਾ ਕਰਕੇ ਫਿਰ ਟਰਾਲੀ ਲਾਈ ਹੈ। ਮਸ਼ੀਨ ਕਾ ਡਿਸਟ੍ਰੀਬਿਊਟਰ ਖੁੱਲਿਆ ਹੁਆ ਤਾ, ਉਸ ਕਰਕੇ ਟਾਈਮ ਲੱਗ ਗਿਆ। ਨਾਲੇ ਪਹਿਲਾਂ ਚਿਕੜੀ ਜੀ ਵੀ ਤੀ ਮੀਂਹ ਕੀ, ਤਾਂ ਕਰਕੇ ਦਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਓਕੇ ਜੀ, ਸਤਿ ਸ੍ਰੀ ਅਕਾਲ। ਅੱਜ ਕੀ ਵੀਡੀਓ ਬਣੀ ਬਸ ਇੰਨੀ ਕੁ ਆਪਣੇ ਕੋਲ।